ਹੈਲੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਡਾ ਪਹਿਲਾ ਦਿਨ YouTube ਤੇ ਹੈ, ਪਹਿਲੀ ਸਵੀਟ ਡਿਸ਼ ਬਣਾਉਣ ਲੱਗੇ ਹਾਂ। ਉਮੀਦ ਕਰਦੇ ਸਾਰੇ ਪਿਆਰ ਦੇਵੋਗੇ। ਪਹਿਲੀ ਸਵੀਟ ਡਿਸ਼ ਬੱਚਿਆਂ ਲਈ, ਤੇ ਬੱਚੇ ਰੱਬ ਦਾ ਰੂਪ ਹੁੰਦੇ ਹੈ। ਚਲੋ ਆਪਾਂ ਰੱਬ ਦਾ ਨਾਮ ਲੈ ਕੇ ਸ਼ੁਰੂ ਕਰਦੇ ਹਾਂ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਗੈਸ ਤੇ ਫਰਾਈ ਪੈਨ ਰੱਖਦੇ ਹਾਂ। ਉਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾਉਂਦੇ ਹਾਂ। ਉਹਦੇ ਵਿੱਚ ਇੱਕ ਕੌਲੀ ਗਾਜਰਾਂ ਦੀ ਪਾਉਂਦੇ ਆ। ਉਹਦੇ ਵਿੱਚ ਚਾਰ ਚਮਚੇ ਬਰਾਊਨ ਬਰਾਊਨ ਸ਼ੂਗਰ ਪਾਉਂਦੇ ਆ। ਇੱਕ, ਦੋ, ਤਿੰਨ, ਚਾਰ। ਜੇ ਤੁਸੀਂ ਜ਼ਿਆਦਾ ਮਿੱਠਾ ਖਾਂਦੇ, ਜ਼ਿਆਦਾ ਵੀ ਪਾ ਸਕਦੇ ਆ। ਆਪਾਂ ਇੱਕ ਇੱਕ ਚਮਚਾ ਸਿਨੇਮਨ ਸ਼ੂਗਰ ਸਿਨੇਮਨ ਪਾਉਂਦੇ ਆ। ਆ ਦੇਖੋ, ਇੱਕ ਚਮਚਾ ਫੁੱਲ ਹੋ ਗਿਆ ਸਿਨੇਮਨ ਦਾ, ਦੋ ਚਮਚੇ ਬਟਰ ਦੇ ਹੋ ਗਏ। ਹੁਣ ਆਪਾਂ ਇਹਨੂੰ ਗੈਸ ਨੂੰ ਔਨ ਕਰਦੇ ਹਾਂ। ਪਹਿਲਾਂ ਗੈਸ ਆਪਾਂ ਹਾਈ ਕਰ ਸਪੀਡ ਤੇ ਕਰ ਦਿੰਨੇ। ਜਦੋਂ ਬਟਰ ਮੈਲਟ ਹੋਣ ਲੱਗ ਗਿਆ, ਫਿਰ ਆਪਾਂ ਮੀਡੀਅਮ ਤੇ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਹਿਲਾ ਦਈਏ। ਹੁਣ ਆਪਾਂ ਇਹਨੂੰ ਹਿਲਾ ਦਿੱਤਾ, ਮਿਕਸ ਹੋ ਗਿਆ ਸਾਰਾ। ਹੁਣ ਆਪਾਂ ਇਹਨੂੰ ਕਵਰ ਕਰ ਦਿੰਨੇ ਆ ਦਸ ਪੰਜ ਟੂ ਸੱਤ ਮਿੰਟ। ਆਪਾਂ ਗੈਸ ਨੂੰ ਕਰ ਦਈਏ ਮੀਡੀਅਮ, ਕੁੱਕ ਹੋਣ ਦੀ ਪੰਜ ਟੂ ਸੱਤ ਮਿੰਟ। ਚਲੋ ਹੁਣ ਆਪਣਾ ਹੋ ਗਿਆ ਰੈਡੀ, ਖਾਣ ਲਈ ਬਿਲਕੁਲ ਰੈਡੀ ਆ। ਇਹਦੇ ਵਿੱਚ ਜੇ ਤੁਸੀਂ ਲਾਈਕ ਕਰਦੇ ਆ, ਉੱਪਰ ਇਹਦੇ ਕਾਜੂ ਪਾ ਸਕਦੇ ਹੋ, ਥੋੜ੍ਹੇ ਜਿਹੇ ਬਦਾਮ ਕੱਟ ਕੇ ਪਾ ਸਕਦੇ ਆ, ਪਰ ਮੇਰੇ ਨਿਆਣੇ ਨਹੀਂ ਲਾਈਕ ਕਰਦੇ, ਮੈਂ ਨਹੀਂ ਪਾਉਣੇ। ਹੁਣ ਹੋ ਗਿਆ ਰੈਡੀ। ਹੁਣ ਇਹ ਹੋ ਗਿਆ ਰੈਡੀ। ਹੁਣ ਇਹਦੇ ਉੱਪਰ ਆਪਾਂ ਪਾ ਦਈਏ ਕਾਜੂ ਬਦਾਮ, ਜੋ ਮਰਜ਼ੀ ਪਾ ਸਕਦੇ, ਸੌਗੀ ਪਾ ਸਕਦੇ, ਕਾਜੂ, ਬਦਾਮ, ਨਟ, ਜੋ ਵੀ ਤੁਸੀਂ ਲਾਈਕ ਕਰਦੇ ਪਾ ਸਕਦੇ ਆ, ਪਰ ਦੇਖਣ ਨੂੰ ਜਿਹੜਾ ਸੋਹਣਾ ਲੱਗੇ। ਚਲੋ ਜੀ, ਹੁਣ ਆਪਣੀ ਡਿਸ਼ ਰੈਡੀ ਆ, ਖਾਣ ਲਈ ਹੋ ਜਾਓ ਰੈਡੀ।